ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਦੇ ਆਂ ਆਪਣੇ ਟਰੈਫਿਕ ਸਿਸਟਮ ਬਾਰੇ। ਵੈਸੇ ਤਾਂ ਸਾਰਿਆਂ ਨੂੰ ਪਤਾ ਟਰੈਫਿਕ ਸਿਸਟਮ ਦਾ ਕਿ ਆਪਣਾ ਟਰੈਫਿਕ ਸਿਸਟਮ ਕਿੱਦਾਂ ਦਾ ਹੈ, ਇਹ ਕੋਈ ਦੱਸਣ ਵਾਲੀ ਗੱਲ ਤਾਂ ਹੈ ਨਹੀਂ। ਪਰ ਇੱਥੇ ਦੱਸਣ ਵਾਲੀ ਗੱਲ ਇਹ ਹੈ ਸਾਰੇ ਵੀਰਾਂ ਭੈਣਾਂ ਨੂੰ ਕਿ ਭਾਈ, ਅੱਜ ਦੇ ਟਰੈਫਿਕ ਸਿਸਟਮ ਨੂੰ ਦੇਖਦਿਆਂ ਹੋਇਆਂ ਸਮੇਂ ਦੀ ਮੰਗ ਇਹ ਹੈ ਕਿ ਆਪਣਾ ਬਚਾਅ ਆਪ ਕਰੋ। ਸਾਡੇ ਚੋਂ ਜਿਹੜੇ ਨੇ ਬਹੁਤੇ ਲੋਕ ਨੇ ਨਾ, ਉਹ ਇਹ ਸੋਚ ਲੈਂਦੇ ਨੇ, ਜੇ ਕਿਤੇ ਕੋਈ ਘਟਨਾ ਵਾਪਰਦੀ ਵਾਪਰਦੀ ਮੰਨ ਲਓ ਨਹੀਂ ਘਟੀ ਨਾ, ਟਲ ਗਈ, ਤਾਂ ਉੱਥੇ ਬਹੁਤੇ ਬੰਦੇ ਇਹ ਬਹਿਸਣ ਲੱਗ ਜਾਂਦੇ ਆ ਕਿ ਮੇਰਾ ਤਾਂ ਕੋਈ ਕਸੂਰ ਹੀ ਨਹੀਂ ਸੀ, ਮੈਂ ਤਾਂ ਸਹੀ ਆ ਰਿਹਾ ਸੀ, ਇਹਦਾ ਕਸੂਰ ਹੈ। ਸੋ ਵੀਰੋ, ਕਸੂਰ ਕਸਾਰ ਨੂੰ ਛੱਡੋ, ਕਸੂਰ ਵਾਲੇ ਚੱਕਰ 'ਚ ਨਾ ਪਵੋ, ਆਪਦੀ ਜਾਨ ਆਪ ਬਚਾਓ। ਇੱਥੇ ਜਦੋਂ ਵੀ ਰੋਡ ਤੇ ਚੜ੍ਹਦੇ ਹੋ ਤਾਂ ਇੱਕ ਚੀਜ਼ ਦਿਮਾਗ 'ਚ ਰੱਖ ਲਓ ਕਿ ਮੈਂ ਆਪਦੀ ਜਾਨ ਆਪ ਬਚਾਉਣੀ ਹੈ, ਮੇਰੇ ਬੱਚਿਆਂ ਨੂੰ, ਮੇਰੇ ਪਰਿਵਾਰ ਨੂੰ ਮੇਰੀ ਲੋੜ ਹੈ, ਇਸ ਲਈ ਮੈਂ ਆਪਦੀ ਜਾਨ ਆਪ ਬਚਾਉਣੀ ਹੈ। ਜੇ ਤੁਸੀਂ ਗਲਤੀਆਂ ਦੇ ਚੱਕਰ 'ਚ ਪਓਗੇ ਵੀ ਗਲਤੀ ਕਿਹਦੀ ਹੈ, ਇਹ ਇੱਥੇ ਕੋਈ ਨਾ ਕੋਈ ਸੁਣਦਾ, ਨਾ ਕੋਈ ਪੁੱਛਦਾ। ਰੂਲਾਂ ਰਾਲਾਂ ਵਾਲੀ ਗੱਲ ਤਾਂ ਬਹੁਤ ਦੂਰ ਚਲੀ ਗਈ। ਰੂਲ ਮੁਤਾਬਕ ਤਾਂ ਇਹ ਹੈ ਕਿ ਕੋਈ ਬੰਦਾ ਲੈਫਟ ਦੀ ਓਵਰਟੇਕ ਕਰ ਹੀ ਨਹੀਂ ਸਕਦਾ, ਕਰਨਾ ਨਹੀਂ ਚਾਹੀਦਾ ਸਾਨੂੰ। ਓਵਰਟੇਕ ਕਰਨਾ ਤਾਂ ਰਾਈਟ ਦੀ ਹੋਣਾ ਚਾਹੀਦਾ, ਸੱਜੇ ਪਾਸਿਓਂ ਦੀ ਓਵਰਟੇਕ ਕਰਨਾ ਚਾਹੀਦਾ। ਪਰ ਅੱਜ ਤਾਂ ਬਿਮਾਰੀ ਇਹ ਹੈ ਵੀ ਹਰ ਬੰਦਾ ਤੁਹਾਡੇ ਖੱਬੇ ਦੀ ਲੰਘੂਗਾ, ਹਰ ਬੰਦਾ। ਤੁਸੀਂ ਗੱਡੀ ਲੈ ਕੇ ਜਾ ਰਹੇ ਹੋ, ਤੁਸੀਂ ਮੰਨ ਲਓ ਉੱਥੇ ਕੋਈ ਚੀਜ਼ ਖਰੀਦਣੀ ਹੈ ਨਾ, ਫਲ ਫਰੂਟ ਖਰੀਦਣਾ ਜਾਂ ਕੋਈ ਕਿਸੇ ਵਜ੍ਹਾ ਕਰਕੇ ਤੁਸੀਂ ਗੱਡੀ ਰੋਕਣੀ ਹੈ, ਆਪਾਂ ਇੱਕ ਵਾਰ ਦੇਖਦੇ ਹਾਂ ਵੀ ਕੋਈ ਹੈ ਤਾਂ ਨਹੀਂ, ਆਪਾਂ ਗੱਡੀ ਖੱਬੇ ਮੋੜ ਦਿੰਦੇ ਹਾਂ, ਪਰ ਕੋਈ ਨਾ ਕੋਈ ਟੂ ਵੀਲਰ ਆ, ਕੋਈ ਮੋਟਰਸਾਈਕਲ ਵਾਲਾ ਸਕਿੰਟਾਂ ਦੇ ਵਿੱਚ ਬਰਾਬਰ ਆ ਖੜਦਾ ਤੁਹਾਡੇ, ਤੇ ਤੁਸੀਂ ਮੋੜਨ ਲੱਗੇ ਨਾ, ਮੁੜ ਕੇ ਉਹਨੇ ਤੁਹਾਡੇ ਗਲ ਪੈ ਜਾਣਾ, ਤੂੰ ਐ ਕਿਉਂ ਮੋੜਤੀ? ਉੱਥੋਂ ਉਹਨੇ ਤੁਹਾਨੂੰ ਕਸੂਰਵਾਰ ਠਹਿਰਾਉਣਾ ਹੈ ਵੀ ਤੁਸੀਂ ਗੱਡੀ ਐ ਕਿਵੇਂ ਮੋੜਤੀ। ਉਹਨੇ ਇਹ ਨਹੀਂ ਮੰਨਣਾ ਵੀ ਮੈਂ ਖੱਬੇ ਦੀ ਆਇਆ, ਮੇਰੀ ਗਲਤੀ ਆ, ਮੈਨੂੰ ਨਹੀਂ ਆਉਣਾ ਚਾਹੀਦਾ ਸੀ। ਨਾ, ਉਹ ਨਹੀਂ ਮੰਨਦਾ। ਉਹ ਤਾਂ ਕਹੂ ਤੁਹਾਡੀ ਗਲਤੀ ਆ ਵੀ ਪਿੱਛੇ ਤਾਂ ਦੇਖ ਲਿਆ ਕਰ, ਤੂੰ ਅੱਗੇ ਪਿੱਛੇ ਤਾਂ ਦੇਖਿਆ ਕਰ, ਤੈਨੂੰ ਨਹੀਂ ਚਲਾਉਣੀ ਆਉਂਦੀ। ਉਹ ਤੁਹਾਨੂੰ ਕਹੂਗਾ, ਉਹਨੇ ਨਹੀਂ ਮੰਨਣਾ ਵੀ ਮੇਰੀ ਗਲਤੀ ਆ ਭਾਈ, ਮੈਂ ਖੱਬੇ ਦੀ ਓਵਰਟੇਕ ਕਰ ਰਿਹਾ, ਮੈਨੂੰ ਖੱਬੇ ਦੀ ਨਹੀਂ ਲੰਘਣਾ ਚਾਹੀਦਾ ਸੀ। ਨਾ, ਕੋਈ ਨਹੀਂ ਮੰਨਦਾ, ਖਾਸ ਕਰਕੇ ਟੂ ਵੀਲਰ ਵਾਲੇ। ਅੱਜ ਕੱਲ੍ਹ ਦਾ ਯੂਥ ਇਹ ਤਾਂ ਬਿਲਕੁਲ ਨਹੀਂ ਮੰਨਦੇ, ਬਲਕਿ ਗਲ ਪੈਣ ਨੂੰ ਤਿਆਰ ਨੇ। ਨਾ ਇਹਨਾਂ ਨੂੰ ਕੋਈ ਵੱਡੇ ਛੋਟੇ ਦੀ ਸ਼ਰਮ ਹੈ, ਤੁਹਾਡੇ ਗਲਾਮੇ 'ਚ ਹੱਥ ਪਾਉਣ ਨੂੰ ਤਿਆਰ ਨੇ ਉਹ।
ਠੀਕ ਹੈ। ਤੇ ਮੈਂ ਬਾਜ਼ਾਰ ਦੇ ਵਿੱਚ ਕੱਲ੍ਹ ਪਰਸੋਂ ਦੀ ਗੱਲ ਹੈ, ਬਾਜ਼ਾਰ ਦੇ ਵਿੱਚ ਮੈਂ ਟੂ ਵੀਲਰ ਤੇ ਸੀਗਾ ਤੇ ਇੱਕ ਗੱਡੀ ਜਿਹੜੀ ਸੀ ਉਹ ਰੋਡ ਤੋਂ ਐ ਖੱਬਿਓਂ ਸੱਜੇ ਨੂੰ ਮੁੜਨਾ ਸੀ, ਉਹਨੇ ਲੰਘਣਾ ਸੀ, ਰਸਤਾ ਸੀ ਉਧਰੋਂ ਉਧਰ ਜਾਣ ਲਈ, ਤੇ ਉਹ ਵਿਚਾਲੇ ਖੜ੍ਹੀ ਹੈ। ਇੱਧਰ ਗੱਡੀਆਂ ਦੀ ਲਾਈਨ ਲੱਗੀ ਹੋਈ ਹੈ ਬਰਾਬਰ ਸੱਜੇ ਪਾਸੇ, ਤੇ ਮੇਰੇ ਬਰਾਬਰ ਇੱਕ ਗੱਡੀ ਵਾਲਾ ਖੜ੍ਹਾ ਹੈ ਤੇ ਗੱਡੀ ਦੇ ਪਿੱਛੇ ਕਾਫੀ, ਮਤਲਬ ਗੱਡੀ ਦੇ ਮਤਲਬ ਅੱਗੇ ਜਗ੍ਹਾ ਪਈ ਹੈ, ਹੈ ਨਾ? ਜੇ ਉਹ ਥੋੜ੍ਹੀ ਜਿਹੀ ਗੱਡੀ ਅੱਗੇ ਕਰ ਲਏ ਤਾਂ ਜਿਹੜਾ ਸਾਹਮਣੇ ਖੜ੍ਹਾ ਗੱਡੀ ਵਾਲਾ ਉਹ ਆਪਦਾ ਲੰਘ ਜਾਵੇ ਤੇ ਰਸਤਾ ਖੁੱਲ੍ਹ ਜਾਵੇ, ਸਾਰਾ ਜਾਮ ਖੁੱਲ੍ਹ ਜੇ। ਤੇ ਮੈਂ ਉਹਨੂੰ ਇਸ਼ਾਰਾ ਕਰ ਬੈਠਾ ਵੀ ਵੀਰੇ ਕਰ ਲੈ ਤੂੰ ਅੱਗੇ, ਹੈ ਨਾ? ਉਹਨੇ ਬਾਈ ਜੀ ਅੱਗੇ ਕਰਨ ਦੀ ਬਜਾਏ ਟਾਕੀ ਲਾਹ ਲਿਆ, ਸ਼ੀਸ਼ਾ ਲਾਹ ਲਿਆ। ਹਾਂ ਦੱਸ ਕੀ ਤਕਲੀਫ ਹੈ ਕਹਿੰਦਾ। ਮੈਂ ਕਿਹਾ ਕੁਛ ਨਹੀਂ ਭਰਾ, ਮੈਂ ਤਾਂ ਇਹ ਕਹਿਣਾ ਵੀ ਥੋੜ੍ਹਾ ਅੱਗੇ ਕਰ ਲੈ ਤਾਂ ਉਹ ਲੰਘ। ਤੂੰ ਆਪਦਾ ਲੰਘ ਕਹਿੰਦਾ, ਤੈਂ ਕੀ ਲੈਣਾ? ਉਹ ਮੈਨੂੰ ਕਹਿ ਰਿਹਾ ਵੀ ਤੂੰ ਆਪਦਾ ਲੰਘ, ਤੂੰ ਤਾਂ ਖੱਬੇ ਸੱਜੇ ਕਰਕੇ ਲੰਘਾ ਲਿਆ ਕਹਿੰਦਾ, ਟੂ ਵੀਲਰ ਤੇਰੇ ਕੋਲੇ, ਤੂੰ ਉਹਨੂੰ ਛੱਡ ਕਹਿੰਦਾ। ਦੱਸੋ ਮੈਨੂੰ, ਮੇਰੇ ਨਾਲ ਮੇਰੀ ਮਿਸਿਸ ਸੀ, ਉਹ ਕਹਿੰਦੀ ਛੱਡੋ, ਕਹਿੰਦੀ ਪਤਾ ਨਹੀਂ ਹੁਣ ਇਹਨੇ ਕਿਹੜਾ ਨਸ਼ਾ ਕੀਤਾ ਹੈ, ਕੀ ਇਹਨੇ ਖਾਧਾ ਹੈ, ਕਹਿੰਦੀ ਤੁਹਾਨੂੰ ਇਹਦੀ ਬੋਲਬਾਣੀ ਤੋਂ ਨਹੀਂ ਪਤਾ ਲੱਗਦਾ। ਅੱਛਾ, ਉਹਦੇ ਨਾਲ ਲੇਡੀਜ਼ ਬੈਠੀਆਂ ਨੇ, ਉਹ ਨਹੀਂ ਕਹਿੰਦੀਆਂ ਵੀ ਭਾਈ ਗਲਤ ਤਾਂ ਤੂੰ ਹੈ, ਜਾਂ ਤੇਰੇ ਮੂਹਰੇ ਜਗ੍ਹਾ ਪਈ ਹੈ, ਤੂੰ ਕਰ ਲੈ ਗਾਹਾਂ। ਨਾ, ਉਹ ਵੀ ਨਹੀਂ ਬੋਲ ਰਹੀਆਂ, ਉਹ ਵੀ ਚੁੱਪ ਕਰਕੇ ਬੈਠੀਆਂ ਨੇ। ਪਤਾ ਨਹੀਂ ਭਾਈ ਸਾਡੇ ਲੋਕਾਂ 'ਚ ਡਰ ਹੀ ਇੰਨਾ ਬਿਠਾਤਾ ਇਹਨਾਂ ਨਸ਼ੇੜੀਆਂ ਨੇ ਵੀ ਪਰਿਵਾਰਕ ਮੈਂਬਰ ਵੀ ਬੋਲਣ ਨੂੰ ਤਿਆਰ ਨਹੀਂ। ਠੀਕ ਹੈ, ਬਹੁਤ ਹਾਲਾਤ ਮਾੜੇ ਨੇ ਬਾਈ, ਕੋਈ ਪਤਾ ਨਹੀਂ ਕਿੱਥੋਂ ਕਿਹੜੀ ਗਲੀ ਚੋਂ ਖੱਬਿਓਂ ਸੱਜਿਓਂ ਕੌਣ ਨਿਕਲ ਆਵੇ। ਬਸ ਜਿੱਥੇ ਖਾਸ ਕਰਕੇ ਜਿੱਥੇ ਆਪਣਾ ਬੱਸੋਂ ਵਾਲਾ ਏਰੀਆ ਹੈਗਾ, ਜਿੱਥੇ ਪਾਪੂਲੇਸ਼ਨ ਹੈ, ਉੱਥੇ ਤਾਂ ਬਹੁਤ ਹੀ ਧਿਆਨ ਦੇ ਨਾਲ ਆਪਣਾ ਆਪ ਬਚਾ ਕੇ ਸਲੋ, ਬਹੁਤ ਸਲੋ ਸਪੀਡ ਦੇ ਵਿੱਚ ਆਪਣਾ ਵਹੀਕਲ, ਗੱਡੀ ਹੈ, ਕਾਰ ਹੈ, ਜੋ ਵੀ ਹੈ, ਉਹਨੂੰ ਸਲੋ ਚਲਾਓ। ਸਲੋ ਚਲਾ ਕੇ ਤੇ ਆਪਣਾ ਆਪ ਬਚਾਓ। ਬਸ ਇਹ ਸੋਚੋ ਵੀ ਮੈਂ ਘਰੇ ਜਾਣਾ। ਇਹ ਗਲਤੀਆਂ ਗੁਲਤੀਆਂ ਲੱਭਣ ਦੇ ਚੱਕਰ 'ਚ ਨਾ ਪੈ ਜਿਓ, ਇਹ ਕੋਈ ਨਹੀਂ ਸੁਣਦਾ, ਨਾ ਤੁਹਾਡੀ ਕਿਸੇ ਨੇ ਮਦਦ ਕਰਨੀ। ਉਹ ਟਾਈਮ ਚਲੇ ਗਏ ਜਦੋਂ ਚਾਰ ਬੰਦੇ ਆ ਖੜ੍ਹਦੇ ਸੀ, ਚੰਗੇ ਨੂੰ ਚੰਗਾ ਤੇ ਮਾੜੇ ਨੂੰ ਮਾੜਾ ਕਹਿ ਦਿੰਦੇ ਸੀ। ਅੱਜ ਹਰ ਬੰਦਾ ਕਹਿੰਦਾ ਮੈਂ ਕੀ ਲੈਣਾ ਹੈ, ਜੋ ਹੁੰਦਾ ਹੋਣ ਦੇ, ਮੈਨੂੰ ਕੀ। ਠੀਕ ਹੈ, ਅੱਜ ਇਸ ਤਰ੍ਹਾਂ ਨੇ, ਵੱਧ ਤੋਂ ਵੱਧ ਕੀ ਕਰਨਗੇ, ਤੁਹਾਡੀ ਵੀਡੀਓ ਬਣਾਉਣ ਲੱਗ ਜਾਣਗੇ। ਠੀਕ ਹੈ ਨੀ, ਵੀ ਫੇਸਬੁੱਕ ਤੇ ਪਾਵਾਂਗੇ ਕੱਲ੍ਹ ਨੂੰ, ਇਸ ਕਰਕੇ ਤੁਹਾਡੀ ਝਗੜਦਿਆਂ ਦੀ ਵੀਡੀਓ ਬਣਾ ਲੈਣਗੇ। ਪਰ ਕੋਈ ਇਹ ਨਹੀਂ ਕਹਿੰਦਾ ਹੈਗਾ ਵੀ ਹਾਂ ਨਹੀਂ ਯਾਰ ਇਨਸਾਫ ਦੀ ਗੱਲ ਕਰੀਏ, ਵੀ ਭਾਈ ਉਹਨੂੰ ਕਿਸੇ ਨੂੰ ਕਹਿ ਦੇਣਾ ਵੀ ਯਾਰ ਇਹ ਸਿਆਣੀ ਉਮਰ ਦਾ ਬੰਦਾ ਹੈ, ਸਿਆਣੀ ਗੱਲ ਕਰ ਰਿਹਾ, ਤੂੰ ਭਾਈ ਗਲਤ ਹੋਵੇਂਗਾ, ਨਾ, ਕੋਈ ਨਹੀਂ ਕਹਿੰਦਾ ਹੈਗਾ। ਠੀਕ ਆ, ਤੁਹਾਡੀ ਵੀਡੀਓ ਬਣਾ ਲੈਣਗੇ ਪਰ ਤੁਹਾਨੂੰ ਕਿਸੇ ਨੇ ਮਦਦ ਨਹੀਂ ਕਰਨੀ। ਇਸ ਕਰਕੇ ਆਪਣਾ, ਜਿਵੇਂ ਸਿਆਣੇ ਕਹਿੰਦੇ ਨੇ, ਬਚਾਅ ਵਿੱਚ ਹੀ ਬਚਾਅ ਹੈ। ਸੋ ਆਪਣਾ ਬਚਾਅ ਰੱਖੋ। ਟ੍ਰੈਫਿਕ ਦਾ ਬਹੁਤ ਮਾੜਾ ਹਾਲ ਹੈ, ਬਹੁਤ, ਖਾਸ ਕਰਕੇ ਸਾਡੇ ਜਿਹੜੇ ਬਾਹਰੋਂ ਆਏ ਬੱਚੇ ਨੇ, ਉਹ ਕੰਨਾਂ ਨੂੰ ਹੱਥ ਲਾਉਂਦੇ ਨੇ, ਕਹਿੰਦੇ ਜੀ ਬਸ ਪੁੱਛੋ ਨਾ ਕੁਛ, ਵੀ ਅਸੀਂ ਤਾਂ ਡਰਾਈਵ ਹੀ ਨਹੀਂ ਕਰ ਸਕਦੇ ਇੱਥੇ। ਜਿਹੜਾ ਸਿਸਟਮ ਇਹ ਚੱਲ ਰਿਹਾ ਨਾ, ਜਿਹੜੇ ਬੱਚੇ ਨੇ ਬਾਹਰ 5, 7, 10 ਸਾਲ ਲਾ ਲਏ, ਉੱਥੇ ਡਰਾਈਵਿੰਗ ਕਰਨ ਦੀ ਆਦਤ ਪੈ ਗਈ, ਉਹ ਆਪਣੇ ਇੱਥੇ ਡਰਾਈਵ ਹੀ ਨਹੀਂ ਕਰ ਸਕਦਾ।
ਕਿਉਂਕਿ ਉਹ ਰੂਲ ਰੈਗੂਲੇਸ਼ਨ ਮੁਤਾਬਕ ਉਹਨਾਂ ਨੇ ਚੱਲਣਾ। ਇੱਥੇ ਤਾਂ ਨਾ ਕਿਸੇ ਨੂੰ ਲਾਈਟ ਦੀ ਪਰਵਾਹ ਹੈ, ਨਾ ਕਿਸੇ ਨੂੰ ਮੁੜਨ ਦੀ ਪਰਵਾਹ ਹੈ, ਨਾ ਕਿਸੇ ਨੇ ਇੰਡੀਕੇਸ਼ਨ ਦੇਣਾ ਹੈ, ਨਾ ਕਿਸੇ ਨੇ ਹੱਥ ਦੇਣਾ ਹੈ, ਨਾ ਦੂਜੇ ਬਾਰੇ ਸੋਚਣਾ ਹੈ, ਨਾ ਪਿੱਛੇ ਦੇਖਣਾ ਹੈ ਵੀ ਯਾਰ ਕੋਈ ਆਉਂਦਾ ਨਾ। ਹੋਰਾਂ ਦੀ ਗੱਲ ਛੱਡੋ ਜੀ, ਵਹੀਕਲ ਵਾਲੇ, ਟੂ ਵੀਲਰ ਜਾਂ ਫੋਰ ਵੀਲਰ ਵਾਲੇ ਤਾਂ ਜੋ ਗਲਤੀ ਕਰਦੇ ਨੇ ਕਰਦੇ ਨੇ। ਇੱਥੇ ਤਾਂ ਪੈਦਲ ਵਾਲੇ ਦੇਖਦੇ ਤੱਕ ਨਹੀਂ। ਉਹਨਾਂ ਨੂੰ ਇਹ ਹੁੰਦਾ ਵੀ ਜੇ ਮੈਂ ਝਾਕ ਲਿਆ, ਉਧਰ ਨੂੰ ਮੂੰਹ ਕਰਕੇ ਦੇਖ ਲਿਆ ਵੀ ਉਧਰੋਂ ਗੱਡੀ ਆ ਰਹੀ ਹੈ, ਤਾਂ ਮੈਨੂੰ ਅਗਲਾ ਕਹੂ ਵੀ ਤੂੰ ਦੇਖ ਕੇ ਫਿਰ ਤੂੰ ਰੁਕਿਆ ਕਿਉਂ ਨਹੀਂ? ਉਹ ਦੇਖਦੇ ਹੀ ਨਹੀਂ ਇਸ ਚੱਕਰ 'ਚ। ਉਹਨਾਂ ਨੂੰ ਵੀ ਜਾਨ ਦੀ ਪਰਵਾਹ ਨਹੀਂ ਹੈ। ਉਹ ਨਹੀਂ ਸੋਚਦੇ ਵੀ ਮੇਰੇ ਵਿੱਚ, ਉਹ 1% ਵੀ ਦਿਮਾਗ 'ਚ ਇਹ ਨਹੀਂ ਸੋਚਦੇ ਵੀ ਮੰਨ ਲਓ ਗੱਡੀ ਵਾਲਾ ਵੀ ਕੋਈ ਗਾਣਾ ਲਾਉਣ ਲੱਗਿਆ ਹੋਇਆ ਜਾਂ ਗੱਡੀ ਵਾਲਾ ਕੋਈ ਆਪਦੀ ਕਿਸੇ ਹੋਰ ਐਕਟੀਵਿਟੀ 'ਚ ਰੁੱਝਿਆ ਹੋਇਆ, ਉਹਨੇ ਨਾ ਦੇਖਿਆ ਤੇਰੇ ਵੱਲ, ਜਾਂ ਗੱਡੀ ਵਾਲੇ ਦੇ ਬ੍ਰੇਕ ਨਾ ਹੋਏ, ਕੋਈ ਹੋਰ ਕੋਈ ਨਾ ਕੋਈ ਵਜ੍ਹਾ ਹੋਵੇ ਵੀ ਉਹ ਗੱਡੀ ਨਾ ਰੋਕ ਸਕਿਆ, ਫਿਰ ਤੇਰੀ ਜ਼ਿੰਦਗੀ ਦਾ ਕੀ ਬਣੂ? ਨਾ, ਸਾਨੂੰ ਜ਼ਿੰਦਗੀ ਨਾਲ ਕੋਈ ਮਤਲਬ ਨਹੀਂ। ਅਸੀਂ ਤਾਂ ਬਸ ਜੋ ਸਾਡੇ ਮਨ 'ਚ ਆਇਆ ਉਹ ਕਰਨਾ ਹੈ, ਤੁਰਨਾ ਹੈ, ਰੋਡ ਕ੍ਰਾਸ ਕਰਨੀ ਤਾਂ ਕਰਨੀ ਹੈ, ਠੀਕ ਹੈ। ਜੇ ਇੱਧਰਲੇ ਪਾਸੋਂ ਟ੍ਰੈਫਿਕ ਆਉਂਦੀ, ਅਸੀਂ ਐ ਨੂੰ ਮੂੰਹ ਕਰਕੇ ਲੰਘ ਜਾਂਦੇ ਹਾਂ, ਇੱਧਰਲੇ ਪਾਸੇ ਝਾਕਣ ਲੱਗ ਜਾਂਦੇ ਹਾਂ। ਜੇ ਇੱਧਰੋਂ ਆਉਂਦੀ ਹੈ ਤਾਂ ਇੱਧਰ ਮੂੰਹ ਕਰ ਲੈਂਦੇ ਹਾਂ, ਠੀਕ ਹੈ, ਤਾਂ ਕਿ ਅਸੀਂ ਗੱਡੀ ਦੇਖੀ ਹੀ ਨਾ ਤੇ ਗੱਡੀ ਵਾਲੇ ਨੂੰ ਕਹਿ ਦਈਏ ਵੀ ਤੂੰ ਇਹਦਾ ਤੂੰ ਜ਼ਿੰਮੇਵਾਰ ਹੈ, ਤੂੰ ਰੋਕਣਾ ਸੀ, ਠੀਕ ਹੈ। ਪਲਾਂ ਸਕਿੰਟਾਂ ਦੇ ਵਿੱਚ ਅਸੀਂ ਇੱਕ ਜਿੰਨੇ ਸਾਡੇ ਟੂ ਵੀਲ ਤੇ ਮਤਲਬ ਕਿ ਆਪਣੀ ਸਫ਼ਰ ਕਰਨ ਵਾਲੇ ਲੋਕ ਨੇ, ਸ਼ਹਿਰ ਬਾਜ਼ਾਰ 'ਚ ਗੁਜ਼ਰਨ ਵਾਲੇ ਲੋਕ ਨੇ, ਉਹ ਜਿੰਨਿਆਂ ਕੋਲੇ ਟੂ ਵੀਲਰ ਨੇ, ਉਹਨਾਂ ਚੋਂ 90% ਲੋਕ ਪਤਾ ਨਹੀਂ ਉਹਨਾਂ ਦਾ ਕਿੱਡਾ ਕੁ ਬਿਜ਼ਨਸ ਹੈ, ਕਿੱਡਾ ਕੁ ਕਾਰੋਬਾਰ ਹੈ, ਠੀਕ ਹੈ ਜੀ। ਕੰਮ ਕਾਰ ਤਾਂ ਅਸੀਂ ਵੀ ਕਰਦੇ ਹਾਂ, ਫੋਨ ਤਾਂ ਸਾਨੂੰ ਵੀ ਬਹੁਤ ਆਉਂਦੇ ਨੇ, ਪੋਲੀਟੀਕਲ ਲਾਈਨ ਦੇ ਵਿੱਚ ਵੀ ਵਿਚਰਦੇ ਹਾਂ, ਸਮਾਜਿਕ ਲਾਈਨ ਦੇ ਵਿੱਚ ਵੀ ਵਿਚਰਦੇ ਹਾਂ, ਧਾਰਮਿਕ 'ਚ ਵੀ ਵਿਚਰਦੇ ਹਾਂ, ਬਹੁਤ ਦਾਇਰਾ ਹੈ, ਹਨਾ, ਉਹਦੇ ਮੁਤਾਬਕ ਬਹੁਤ ਫੋਨ ਆਉਂਦੇ ਨੇ। ਪਰ ਮੈਂ ਕਦੇ ਵੀ ਟੂ ਵੀਲਰ ਤਾਂ ਕੀ, ਗੱਡੀ ਦੇ ਵਿੱਚ ਜਾਂਦਿਆਂ ਵੀ ਮੈਂ ਫੋਨ ਨਹੀਂ ਅਟੈਂਡ ਕਰਦਾ। ਗੱਡੀ ਸਾਈਡ ਤੇ ਲਾ ਕੇ ਫਿਰ ਮੈਂ ਫੋਨ ਅਟੈਂਡ ਕਰਦਾ। ਪਰ ਇੱਥੇ ਜਿਹਨੂੰ ਦੇਖੋ ਐਂ ਕੰਨ ਨੂੰ ਲਾਇਆ, ਐਂ ਐਂ ਬਸ ਐਂ ਗੱਡੀ ਚਲਾ ਰਹੇ ਨੇ। ਮੇਰਾ ਨਿੱਜੀ ਤਜਰਬਾ ਹੈ ਕਿ ਤੁਸੀਂ ਜੇ ਫੋਨ ਤੇ ਗੱਲ ਕਰਦੇ ਹੋ ਤਾਂ ਤੁਹਾਡੀ ਸੁਰਤੀ ਉਸ ਗੱਲ ਵੱਲ ਹੈ ਜਿਹੜੀ ਗੱਲ ਤੁਸੀਂ ਕਰ ਰਹੇ ਹੋ। ਤੁਹਾਡਾ ਧਿਆਨ ਉੱਧਰ, ਇੱਧਰ ਤੁਹਾਨੂੰ ਪਤਾ ਨਹੀਂ ਲੱਗਦਾ ਕਿ ਇੱਧਰ ਕੀ ਹੋ ਰਿਹਾ। ਮੇਰੇ ਪਿੰਡ ਦੀ ਇਹ ਘਟਨਾ ਹੈ ਕਿ ਇੱਕ ਸੁਨਿਆਰ ਪਰਿਵਾਰ ਦਾ ਕੱਲਾ ਕੱਲਾ ਮੁੰਡਾ ਸੀ ਤੇ ਉਹਦੇ ਮਾਪਿਆਂ ਨੇ ਉਹਦੀ ਚੁਆਇਸ ਮੁਤਾਬਕ, ਉਹ ਕਹਿੰਦਾ ਮੈਂ ਤਾਂ ਸਕੂਲ ਚਲਾਉਣਾ ਹੈ। ਉਹਨਾਂ ਨੇ ਜ਼ਮੀਨ ਖਰੀਦੀ, ਜ਼ਮੀਨ ਖਰੀਦ ਕੇ ਸਕੂਲ ਦੀ ਬਿਲਡਿੰਗ ਖੜ੍ਹੀ ਕੀਤੀ, ਸਕੂਲ ਤਿਆਰ ਕੀਤਾ, ਐਡਵਰਟਾਈਜ਼ਮੈਂਟ ਕੀਤੀ, ਸਾਰਾ ਕੁਝ ਹੋ ਗਿਆ। ਸਕੂਲ ਦੀ ਓਪਨਿੰਗ ਕਰਨੀ ਬਾਕੀ ਸੀ। ਓਪਨਿੰਗ ਤੋਂ ਪਹਿਲਾਂ ਹੀ ਬਸ ਆ ਫੋਨ ਸੁਣਨ ਦੇ ਚੱਕਰ 'ਚ ਕਾਰ ਦੀ ਲਪੇਟ 'ਚ ਆ ਗਿਆ ਤੇ ਮਾਰਿਆ ਗਿਆ।
ਉਹਦੇ ਮਾਪੇ ਵਿਚਾਰੇ ਹਰ ਕੇ ਉਹ ਵੇਚ-ਬੂਚ ਕੇ ਤੁਰਦੇ ਬਣੇ, ਜਦੋਂ ਉਹਨਾਂ ਦਾ ਸੁਪਨਾ ਤਾਂ ਮੁੰਡੇ ਦਾ ਸੀ, ਚਲਾਉਣਾ ਤਾਂ ਮੁੰਡੇ ਨੇ ਸੀ। ਠੀਕ ਹੈ, ਕਿੰਨੀਆਂ ਜਾਨਾਂ ਜਾ ਰਹੀਆਂ ਨੇ, ਪਰ ਸਾਨੂੰ ਕੋਈ ਮਤਲਬ ਨਹੀਂ, ਅਸੀਂ ਕੋਈ ਸਬਕ ਨਹੀਂ ਸਿੱਖਦੇ। ਠੀਕ ਹੈ ਜੀ, ਰੀਲਾਂ ਬਣਾਉਣ ਦੇ ਚੱਕਰ 'ਚ ਕਿੰਨੇ ਲੋਕ ਪਾਣੀ ਦੇ ਵਿੱਚ ਰੁੜ੍ਹ ਗਏ, ਵੀ ਰੀਲ ਬਣਾਉਣ ਲਈ ਪਾਣੀ ਦੇ ਕੋਲ ਲੱਗੇ, ਰੁੜ੍ਹ ਗਏ, ਪਰ ਕਿਸੇ ਨੇ ਸਬਕ ਨਹੀਂ ਸਿੱਖਿਆ, ਹਜੇ ਵੀ ਸਿਲਸਿਲਾ ਜਾਰੀ ਹੈ। ਕਿੰਨੇ ਟ੍ਰੇਨਾਂ ਦੇ ਨਾਲ ਜਿਹੜੇ ਨੇ ਉਹ, ਮਤਲਬ ਕਿ ਟ੍ਰੇਨ ਤੇ ਰੀਲ ਬਣਾਉਂਦੇ ਬਣਾਉਂਦੇ ਉਹਦੀ ਲਪੇਟ 'ਚ ਆ ਗਏ, ਉਹ ਮਰ ਗਏ, ਪਰ ਫਿਰ ਵੀ ਇਹ ਸਿਲਸਿਲਾ ਜਾਰੀ ਹੈ ਟ੍ਰੇਨਾਂ ਤੇ ਵੀ ਰੀਲਾਂ ਬਣਾਉਣ ਦਾ ਵੀ। ਆਹ ਹੁਣ ਦੀਵਾਲੀ ਨੂੰ ਤਾਂ ਇੱਕ ਨਵਾਂ ਚੰਦ ਚਾੜ੍ਹਿਆ ਇਸ ਯੂਥ ਨੇ, ਤੇ ਕਹਿੰਦੇ ਵੀ ਰੀਲ ਬਣਾਉਣ ਦੇ ਚੱਕਰ 'ਚ ਮੂੰਹ 'ਚ ਰੱਖ ਕੇ ਪਟਾਕੇ ਚਲਾ ਰਿਹਾ ਸੀ ਬੰਦਾ। ਸੱਤ ਪਟਾਕੇ ਚਲਾ ਵੀ ਦਿੱਤੇ, ਪਤਾ ਨਹੀਂ ਕਿਵੇਂ ਚਲਾਏ, ਰੱਬ ਜਾਣਦਾ। ਅੱਠਵਾਂ ਪਟਾਕਾ ਮੂੰਹ ਦੇ ਵਿੱਚ ਹੀ ਚੱਲ ਗਿਆ ਤੇ ਆਹ ਸਾਰਾ ਜਬਾੜਾ ਉੱਡ ਗਿਆ। ਹੁਣ ਹਸਪਤਾਲ 'ਚ ਪਿਆ ਤੇ ਜ਼ਿੰਦਗੀ ਭਰ ਹੁਣ ਉਹ ਟੁੱਟੇ ਹੋਏ ਮੂੰਹ ਨਾਲ ਗੁਜ਼ਾਰੂਗਾ ਤੇ ਪਤਾ ਨਹੀਂ ਇਲਾਜ ਤੇ ਕਿੰਨਾ ਪੈਸਾ ਲੱਗੂਗਾ। ਪਰ ਮੈਨੂੰ ਲੱਗਦਾ ਇਹ ਤੋਂ ਸਬਕ ਸਿੱਖਣ ਦੀ ਬਜਾਏ ਐ ਨਹੀਂ ਪਤਾ ਵੀ ਗਾਹਾਂ ਨੂੰ ਉਦੋਂ ਵੱਡੇ ਬੰਬ ਰੱਖ ਕੇ ਬਣਾਉਣ ਲੱਗ ਜਾਣ। ਪਤਾ ਨਹੀਂ ਅੱਜ ਦੇ ਯੂਥ ਨੂੰ ਕੀ ਹੋ ਰਿਹਾ ਹੈ, ਆਪਣੀ ਜ਼ਿੰਦਗੀ ਨੂੰ ਦਾ ਮਕਸਦ ਇਹੀ ਬਣਾ ਰੱਖਿਆ ਹੈ ਨਾ, ਸਾਨੂੰ ਕੋਈ ਮਤਲਬ ਨਹੀਂ, ਕੋਈ ਮਰਦਾ ਮਰੇ, ਅਸੀਂ ਗੱਲਾਂ ਕਰਦੇ ਹੀ ਸਕੂਟਰੀ ਚਲਾਉਣੀ ਹੈ, ਗੱਲਾਂ ਕਰਦੇ ਮੋਟਰਸਾਈਕਲ ਚਲਾਉਣਾ ਹੈ ਤੇ ਐਕਸੀਡੈਂਟ ਹੁੰਦੇ ਨੇ, ਹੋਈ ਜਾਣ, ਕੋਈ ਮਤਲਬ ਨਹੀਂ, ਜਾਨ ਜਾਂਦੀ ਹੈ ਜਾਈ ਜਾਵੇ। ਚਾਰ ਦਿਨਾਂ 'ਚ ਅਸੀਂ ਭੁੱਲ ਜਾਂਦੇ ਹਾਂ ਵੀ ਕਿੱਥੇ ਕੀ ਹੋਇਆ ਸੀ, ਵੱਧ ਤੋਂ ਵੱਧ ਕੁਝ ਹੋਇਆ ਉਹਦੀ ਵੀਡੀਓ ਬਣਾ ਲਾਂਗੇ, ਠੀਕ ਹੈ। ਸੋ ਮੈਂ ਤਾਂ ਜਿਹੜੇ ਸਿਆਣੇ ਤੇ ਸਮਝਦਾਰ ਬੰਦੇ ਨੇ, ਜਿਹੜੇ ਮੇਰੇ ਨਾਲ ਜੁੜੇ ਹੋਏ ਨੇ, ਮੈਨੂੰ ਸੁਣਦੇ ਨੇ, ਮੇਰੀਆਂ ਵੀਡੀਓ ਦੇਖਦੇ ਨੇ, ਮੇਰੀਆਂ ਪੋਸਟਾਂ ਦੇਖਦੇ ਨੇ, ਮੈਂ ਤਾਂ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਭਰਾਵੋ, ਭੈਣੋ, ਆਪਦੀ ਜ਼ਿੰਦਗੀ ਆਪਦੇ ਹੱਥ ਹੈ ਤੇ ਆਪਦੀ ਸਿਹਤ ਦਾ ਆਪ ਖਿਆਲ ਰੱਖੋ। ਇਹਨਾਂ ਚੱਕਰਾਂ 'ਚ ਨਾ ਪੈਂਦੇ ਹੋਏ ਵੀ ਕੌਣ ਗਲਤ ਹੈ, ਕੌਣ ਸਹੀ ਹੈ, ਆਪਦਾ ਬਚਾਅ ਕਰਾ ਕੇ ਚੱਲੋ, ਠੀਕ ਹੈ। ਧਿਆਨ ਰੱਖੋ, ਕੋਈ ਖੱਬਿਓਂ ਸੱਜਿਓਂ ਆ ਕੇ ਤੁਹਾਡੇ ਵਿੱਚ ਨਾ ਵੱਜੇ ਤੇ ਆਪਣਾ ਸੇਫ ਤੁਸੀਂ ਆਪਣੀ ਜ਼ਿੰਦਗੀ ਜਿਊਵੋ। ਤੁਹਾਡੇ ਲਈ ਦੁਆਵਾਂ ਕਰਦੇ ਹਾਂ ਪਰਮਾਤਮਾ ਅੱਗੇ ਕਿ ਤੁਹਾਡੀਆਂ ਉਮਰਾਂ ਲੰਬੀਆਂ ਹੋਣ ਤੇ ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਸੋ ਤੁਹਾਡਾ ਧੰਨਵਾਦ ਹੈ ਜਿਹੜੇ ਤੁਸੀਂ ਮੇਰੀਆਂ ਵੀਡੀਓ ਦੇਖਦੇ ਹੋ, ਮੇਰੀਆਂ ਪੋਸਟਾਂ ਤੇ ਕਮੈਂਟ ਕਰਦੇ ਹੋ। ਤੁਹਾਡੇ ਕਰਕੇ ਹੀ ਇੱਕ ਹੌਸਲਾ ਬਣਿਆ ਰਹਿੰਦਾ ਹੈ। ਤੇ ਮੈਨੂੰ ਅਕਸਰ ਹੀ ਬਹੁਤ ਲੋਕ ਕਹਿੰਦੇ ਨੇ ਵੀ ਤੁਹਾਡਾ ਵਧੀਆ ਦਾਇਰਾ ਹੈ ਲੋਕਾਂ ਦੇ ਵਿੱਚ, ਹੈ ਨਾ, ਵਧੀਆ ਲੋਕ ਤੁਹਾਨੂੰ ਸੁਣਦੇ ਨੇ, ਤੁਹਾਡੇ ਫਾਲੋਅਰ ਬਹੁਤ ਨੇ, ਤੇ ਇਹ ਤੁਹਾਡੇ ਕਰਕੇ ਹੈ। ਮੈਂ ਕੁਛ ਵੀ ਨਹੀਂ ਆ, ਮੈਂ ਨਿਮਾਣਾ ਜਿਹਾ ਬੰਦਾ, ਪਰ ਤੁਸੀਂ ਇੰਨਾ ਮਾਣ ਸਤਿਕਾਰ ਦਿੰਦੇ ਹੋ, ਸਾਰਾ ਤੁਹਾਡੇ ਕਰਕੇ ਆ। ਤੁਹਾਡਾ ਪਲ ਪਲ ਮੇਰਾ ਰੋਮ ਰੋਮ ਰਿਣੀ ਹੈ ਤੇ ਇਸੇ ਤਰ੍ਹਾਂ ਮਾਣ ਸਤਿਕਾਰ ਦਿੰਦੇ ਰਹੋ, ਠੀਕ ਹੈ। ਤੇ ਆਪਾਂ ਰਲ ਮਿਲ ਕੇ ਜਿਹੜੇ ਜ਼ਿੰਦਗੀ ਦੇ ਰਹਿੰਦੇ ਪਲ ਨੇ, ਉਹ ਇਦਾਂ ਹੀ ਕੱਟ ਲੈਣੇ ਨੇ। ਤੇ ਵਾਹਿਗੁਰੂ ਚੰਗਾ ਕਰਾਵੇ, ਕਿਸੇ ਦਾ ਮਾੜਾ ਨਾ ਕਰਾਵੇ। ਇਹਦੇ ਨਾਲ ਹੀ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ।